ਆਗੂ jagjit singh dallewal ਦੇ ਵੱਲੋਂ ਇਹ ਬੀਜੇਪੀ ਨੂੰ ਜਵਾਬ ਦਿੱਤਾ ਗਿਆ, ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਰਾਸ਼ਟਰਪਤੀ ਕੋਲ ਜਾ ਕੇ ਮਸਲਾ ਹੱਲ ਕਰਵਾਵੇ, ਜਥੇਦਾਰ ਕੋਲ ਜਾਣ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਵੇ ਪੰਜਾਬ ਬੀਜੇਪੀ ਇਕਾਈ, ਪੀਐਮ ਦੇ ਕੋਲ ਮੰਗਾਂ ਮਨਵਾਉਣ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। jagjit singh dallewal ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਦਰਅਸਲ ਜਥੇਦਾਰ ਦੇ ਕੋਲ ਅਪੀਲ ਕੀਤੀ ਗਈ, ਪੰਜਾਬ ਬੀਜੇਪੀ ਦੇ ਜਿਹੜਾ ਕਿ ਕਿਸਾਨ ਵਿੰਗ ਹੈ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਇਸ ਮਾਮਲੇ ਦੇ ਵਿੱਚ ਸਿੰਘ ਸਾਹਿਬ ਦਖਲ ਦੇਣ, ਉਹ ਅਪੀਲ ਕਰਨ dallewal ਨੂੰ ਕਿ ਮਰਨ ਵਰਤ ਖਤਮ ਕਰ ਦੇਣ। ਤੇ ਇਸੇ ਨੂੰ ਲੈ ਕੇ ਹੁਣ jagjit singh dallewal ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਆਗੂ ਸ੍ਰੀ ਅਕਾਲ ਤਖਤ ਸਾਹਿਬ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ, ਪੰਜਾਬ ਬੀਜੇਪੀ ਰਾਸ਼ਟਰਪਤੀ ਕੋਲ ਜਾ ਕੇ ਮਸਲਾ ਹੱਲ ਕਰਵਾਵੇ, ਜਥੇਦਾਰ ਕੋਲ ਜਾਣ ਦੀ ਥਾਂ ਪੀਐਮ ਦੇ ਕੋਲ ਜਾਵੇ ਪੰਜਾਬ ਬੀਜੇਪੀ ਇਕਾਈ, ਪ੍ਰਧਾਨ ਮੰਤਰੀ ਕੋਲ ਮੰਗਾਂ ਮਨਵਾਉਣ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। jagjit singh dallewal ਨੇ ਕਿਹਾ ਕਿ ਬੀਜੇਪੀ ਕੇਂਦਰ ਅੱਗੇ ਕਿਸਾਨਾਂ ਦੀਆਂ ਮੰਗਾਂ ਪਹੁੰਚਾ ਦੇਵੇ, ਕੇਂਦਰ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਕਰ ਦੇਵੇ ਤਾਂ ਮਰਨ ਵਰਤ ਖਤਮ ਕਰ ਦੇਣਗੇ, ਕਿਉਂਕਿ ਲਗਾਤਾਰ ਪਿਛਲੇ 46 ਦਿਨਾਂ ਤੋਂ ਕਿਸਾਨ ਆਗੂ jagjit singh dallewal ਮਰਨ ਵਰਤ ਤੇ ਬੈਠੇ ਹੋਏ ਨੇ। ਹਾਲਾਂਕਿ ਲਗਾਤਾਰ ਪ੍ਰਸ਼ਾਸਨ ਦੇ ਪੱਧਰ ਤੇ, ਸਰਕਾਰ ਦੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਉਹਨਾਂ ਨੂੰ ਮਨਾਇਆ ਜਾਵੇ, ਉਹ ਮੈਡੀਕਲ ਟ੍ਰੀਟਮੈਂਟ ਲੈਣ। ਤਾਂ ਇਸ ਦੇ ਵਿਚਾਲੇ ਜਦੋਂ ਪੰਜਾਬ ਬੀਜੇਪੀ ਦੇ ਵੱਲੋਂ ਸਿੰਘ ਸਾਹਿਬ ਦੇ ਕੋਲ ਇਸ ਗੱਲ ਦੀ ਅਪੀਲ ਕੀਤੀ ਗਈ ਕਿ ਉਹ ਪੂਰੇ ਮਾਮਲੇ ਦੇ ਵਿੱਚ ਨੋਟਿਸ ਲੈਣ, ਦਖਲ ਦੇਣ, ਕਿਸਾਨ ਆਗੂ dallewal ਨੂੰ ਮਰਨ ਵਰਤ ਖਤਮ ਕਰਨ ਦੀ ਅਪੀਲ ਕਰਨ, ਤੇ ਇਸੇ ਨੂੰ ਲੈ ਕੇ ਹੁਣ ਕਿਸਾਨ ਆਗੂ jagjit singh dallewal ਦੇ ਵੱਲੋਂ ਬੀਜੇਪੀ ਨੂੰ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਬੀਜੇਪੀ ਆਗੂ ਸ੍ਰੀ ਅਕਾਲ ਤਖਤ ਸਾਹਿਬ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ।
मैं सत्कार करता हूँ हमारे अकाल तख्त साहिब का, सभी तख्तों का और पांच प्यारों का। लेकिन सवाल ये है कि भाजपा इकाई के जो हमारे भाई हैं, पंजाब के लोग हैं, पंजाब के वसनीक हैं, और ये जो हम लड़ाई लड़ रहे हैं, ये जो हम मांग उठा रहे हैं एमएसपी गारंटी कानून की, ये पूरे पंजाब के लिए है। तो भाई आप को जाना तो चाहिए मोदी जी के पास, आपको जाना चाहिए उपराष्ट्रपति जी के पास, जिन्होंने बड़ा स्पष्ट किसानों के बारे में वो बोले हैं। एग्रीकल्चर मिनिस्टर के पास जाना चाहिए, अमित शाह जी के पास जाना चाहिए। लेकिन उधर जाने की बजाय आप जा रहे हैं हमारे अकाल तख्त साहिब के जथेदार की तरफ। इसका मतलब क्या निकलता है?
क्या आपके अंदर क्या है? आपको मैं फिर से हाथ जोड़ता हूं कि भाई अकाल तख्त साहिब की तरफ जाने की बजाय आप कृपया मोदी जी से कहें कि वो हमारी मांगे माने तो अनशन छोड़ देंगे। हमारा अनशन करना कोई कारोबार तो है नहीं है, हम तो उसी वक्त ही छोड़ देंगे, ना ही हमारा शौक है। सो इसलिए धन्यवाद। मैं फिर से निवेदन करता हूँ पंजाब इकाई को, भाजपा वाली को कि कृपया आप मोदी जी से बात करें।
ਤਾਂ ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪਹੁੰਚੀ ਪੰਜਾਬ ਬੀਜੇਪੀ ਨੂੰ dallewal ਦੇ ਵੱਲੋਂ ਜਵਾਬ ਦਿੱਤਾ ਗਿਆ। ਕਿਸਾਨ ਆਗੂ jagjit singh dallewal ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਆਗੂ ਜਥੇਦਾਰ ਦੀ ਥਾਂ ਪੀਐਮ ਦੇ ਕੋਲ ਜਾਣ, ਪੰਜਾਬ ਬੀਜੇਪੀ ਆਗੂ ਰਾਸ਼ਟਰਪਤੀ ਕੋਲ ਜਾ ਕੇ ਮਸਲਾ ਚੁੱਕਣ, ਪੀਐਮ ਤੋਂ ਮੰਗਾਂ ਮਨਵਾਉਣ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। ਹਾਲਾਂਕਿ ਲਗਾਤਾਰ ਆਪੋ ਆਪਣੇ ਪੱਧਰ ਤੇ ਜੋ ਕਿ ਕੋਸ਼ਿਸ਼ਾਂ jagjit singh dallewal ਨੂੰ ਮਨਾਉਣ ਦੀਆਂ ਕੀਤੀਆਂ ਜਾ ਰਹੀਆਂ, ਇਸ ਦੇ ਵਿਚਾਲੇ ਇੱਕ ਵੱਖਰੀ ਕਵਾਇਦ ਜੋ ਕਿ ਵੱਖਰੀ ਕੋਸ਼ਿਸ਼ ਨਜ਼ਰ ਆਉਂਦੀ ਹੈ ਜੋ ਕਿ ਪੰਜਾਬ ਬੀਜੇਪੀ ਦੇ ਵੱਲੋਂ ਜਥੇਦਾਰ ਦੇ ਕੋਲ ਜਿਹੜੀ ਕਿ ਫਰਿਆਦ ਲਗਾਈ ਜਾਂਦੀ ਹੈ, ਇਹ ਅਪੀਲ ਕੀਤੀ ਜਾਂਦੀ ਹੈ ਕਿ ਜਥੇਦਾਰ ਸਾਹਿਬ ਖੁਦ ਇਸ ਮਾਮਲੇ ਦੇ ਵਿੱਚ ਦਖਲ ਦੇਣ ਤੇ ਉਹ ਕਿਸਾਨ ਆਗੂ dallewal ਨੂੰ ਇਹ ਅਪੀਲ ਕਰਨ ਕਿ ਉਹ ਮਰਨ ਵਰਤ ਖਤਮ ਕਰ ਦੇਣ, ਉਹ ਮੈਡੀਕਲ ਟ੍ਰੀਟਮੈਂਟ ਲੈਣ। ਤਾਂ ਇਸ ਦੇ ਵਿਚਾਲੇ ਕਿਸਾਨ ਆਗੂ jagjit singh dallewal ਦਾ ਇਹ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਆਗੂ ਜਥੇਦਾਰ ਦੀ ਥਾਂ ਪੀਐਮ ਦੇ ਕੋਲ ਜਾਣ, ਪੰਜਾਬ ਬੀਜੇਪੀ ਆਗੂ ਰਾਸ਼ਟਰਪਤੀ ਕੋਲ ਜਾ ਕੇ ਮਸਲਾ ਚੁੱਕਣ। ਕਿਉਂਕਿ ਸਿੱਧੇ ਤੌਰ ਤੇ ਜੇਕਰ ਕਿਸਾਨੀ ਮੰਗਾਂ ਦੀ ਗੱਲ ਕਰੀਏ ਤਾਂ ਮੰਗਾਂ ਕੇਂਦਰ ਸਰਕਾਰ ਦੇ ਅੱਗੇ ਨੇ। ਹਾਲਾਂਕਿ 11-12 ਦੇ ਕਰੀਬ ਹੋਰ ਵੀ ਮੰਗਾਂ ਨੇ। ਮੁੱਖ ਮੰਗ ਦੀ ਗੱਲ ਕਰੀਏ ਤਾਂ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ ਲਗਾਤਾਰ। ਸਿੱਧੇ ਤੌਰ ਤੇ 2020 ਵਾਲੇ ਦਿੱਲੀ ਅੰਦੋਲਨ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਉਸ ਵੇਲੇ ਜੋ ਸਾਨੂੰ ਭਰੋਸਾ ਦਿੱਤਾ ਗਿਆ ਕੇਂਦਰ ਸਰਕਾਰ ਦੇ ਵੱਲੋਂ, ਉਸ ਤੋਂ ਬਾਅਦ 'ਚ ਉਹ ਮੰਗ ਜੋ ਕਿ ਪੂਰੀ ਨਹੀਂ ਕੀਤੀ ਗਈ। ਤਾਂ ਇਸ ਦੇ ਬਾਅਦ ਜੋ ਕਿ ਕਿਸਾਨ ਆਗੂ jagjit dallewal ਇਸੇ ਮੰਗ ਨੂੰ ਲੈ ਕੇ ਲਗਾਤਾਰ ਖਨੌਰੀ ਬਾਰਡਰ ਤੇ 46 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਲਗਾਤਾਰ ਉਹਨਾਂ ਦੀ ਮੰਗ ਇਹੀ ਹੈ ਕਿ ਕੇਂਦਰ ਸਰਕਾਰ ਮੰਗਾਂ ਪੂਰੀਆਂ ਕਰੇ, ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਉਹਨਾਂ ਦਾ ਮਰਨ ਵਰਤ ਜਾਰੀ ਰਹੇਗਾ। ਤੇ ਇਸ ਦੇ ਵਿਚਾਲੇ ਜਦੋਂ ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪੰਜਾਬ ਬੀਜੇਪੀ ਪਹੁੰਚੀ ਤੇ ਇਸ ਦੇ ਵਿੱਚ dallewal ਦੇ ਵੱਲੋਂ ਜਵਾਬ ਦਿੱਤਾ ਗਿਆ। ਇੱਕ ਵਾਰ ਫਿਰ ਤੁਹਾਨੂੰ ਉਹ ਪੂਰਾ ਬਿਆਨ ਸੁਣਾਉਂਦੇ ਹਾਂ ਕਿ dallewal ਦੇ ਵੱਲੋਂ ਕੀ ਕੁਝ ਕਿਹਾ ਗਿਆ।
वक्त मैं सत्कार करता हूँ हमारे अकाल तख्त साहिब का, सभी तख्तों का और पांच प्यारों का। लेकिन सवाल ये है कि भाजपा इकाई के जो हमारे भाई हैं, पंजाब के लोग हैं, पंजाब के वसनीक हैं, और ये जो हम लड़ाई लड़ रहे हैं, ये जो हम मांग उठा रहे हैं MSP guarantee कानून की, ये पूरे पंजाब के लिए है। तो भाई आप को जाना तो चाहिए मोदी जी के पास, आपको जाना चाहिए उपराष्ट्रपति जी के पास, जिन्होंने बड़ा स्पष्ट किसानों के बारे में वो बोले हैं। एग्रीकल्चर मिनिस्टर के पास जाना चाहिए, अमित शाह जी के पास जाना चाहिए। लेकिन उधर जाने की बजाय आप जा रहे हैं हमारे अकाल तख्त साहिब के जथेदार की तरफ। इसका मतलब क्या निकलता है? क्या आपके अंदर क्या है? आपको मैं फिर से हाथ जोड़ता हूं कि भाई अकाल तख्त साहिब की तरफ जाने की बजाय आप कृपया मोदी जी से कहें कि वो हमारी मांगे माने तो अनशन छोड़ देंगे। हमारा अनशन करना कोई कारोबार तो है नहीं है, हम तो उसी वक्त ही छोड़ देंगे, ना ही हमारा शौक है। सो इसलिए धन्यवाद। मैं फिर से निवेदन करता हूँ पंजाब इकाई को, भाजपा वाली को, कि कृपया आप मोदी जी से बात करें।
ਤਾਂ ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪਹੁੰਚੀ ਪੰਜਾਬ BJP ਨੂੰ dallewal ਦੇ ਵੱਲੋਂ ਜਵਾਬ ਦਿੱਤਾ ਗਿਆ। ਕਿਸਾਨ ਆਗੂ jagjit singh dallewal ਦਾ ਕਹਿਣਾ ਹੈ ਕਿ ਪੰਜਾਬ BJP ਆਗੂ ਜਥੇਦਾਰ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ, ਪੰਜਾਬ BJP ਆਗੂ ਉਪ ਰਾਸ਼ਟਰਪਤੀ ਕੋਲ ਜਾਣ, ਕੇਂਦਰੀ ਖੇਤੀਬਾੜੀ ਮੰਤਰੀ ਜਾਂ ਗ੍ਰਹਿ ਮੰਤਰੀ ਅੱਗੇ ਮਸਲਾ ਚੁੱਕਣ, PM ਤੋਂ ਮੰਗਾਂ ਮਨਵਾਉਣ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। jagjit singh dallewal ਨੇ ਕਿਹਾ ਕਿ ਮੈਂ ਕੋਈ ਸ਼ੌਕ ਦੇ ਲਈ ਮਰਨ ਵਰਤ ਨਹੀਂ ਕਰ ਰਿਹਾ। ਜਿੱਥੇ ਕਿ ਪੰਜਾਬ BJP ਜਥੇਦਾਰ ਦੇ ਕੋਲ ਇਹ ਅਪੀਲ ਕਰਦੀ ਹੈ ਕਿ ਉਹ ਖੁਦ ਇਸ ਮਾਮਲੇ ਦੇ ਵਿੱਚ ਦਖਲ ਦੇਣ, ਕਿਸਾਨ ਆਗੂ jagjit singh dallewal ਨੂੰ ਮਰਨ ਵਰਤ ਖਤਮ ਕਰਨ ਦੀ ਅਪੀਲ ਕਰਨ। ਤਾਂ ਇਸ ਦੇ ਵਿਚਾਲੇ ਹੀ ਕਿਸਾਨ ਆਗੂ jagjit singh dallewal ਦੇ ਵੱਲੋਂ BJP ਨੂੰ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ BJP ਆਗੂ ਜਥੇਦਾਰ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ, ਪੰਜਾਬ BJP ਆਗੂ ਉਪ ਰਾਸ਼ਟਰਪਤੀ ਦੇ ਕੋਲ, ਖੇਤੀਬਾੜੀ ਮੰਤਰੀ ਦੇ ਕੋਲ, ਕੇਂਦਰੀ ਗ੍ਰਹਿ ਮੰਤਰੀ ਦੇ ਕੋਲ ਕਿਸਾਨਾਂ ਦਾ ਇਹ ਮੁੱਦਾ ਚੁੱਕਣ। ਉਹਨਾਂ ਦਾ ਕਹਿਣਾ ਹੈ ਕਿ BJP ਕੇਂਦਰ ਤੋਂ ਕਿਸਾਨਾਂ ਦੀਆਂ ਮੰਗਾਂ ਹੱਲ ਕਰਵਾ ਦੇਵੇ ਤਾਂ ਆਪਣੇ ਆਪ ਹੀ ਮਰਨ ਵਰਤ ਖਤਮ ਕਰ ਦੇਣਗੇ, ਕਿਉਂਕਿ ਕਿਸਾਨ ਆਗੂ jagjit singh dallewal ਲਗਾਤਾਰ ਖਨੌਰੀ ਬਾਰਡਰ ਤੇ ਪਿਛਲੇ 46 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਲਗਾਤਾਰ ਕੇਂਦਰ ਸਰਕਾਰ ਦੇ ਅੱਗੇ ਮੰਗਾਂ ਰੱਖੀਆਂ ਜਾ ਰਹੀਆਂ ਨੇ। MSP ਦੀ ਕਾਨੂੰਨੀ ਗਰੰਟੀ ਦਾ ਜਿਹੜਾ ਕਿ ਇਸ ਮੰਗ ਦਾ ਜ਼ਿਕਰ ਕੀਤਾ ਜਾ ਰਿਹਾ। ਇਸ ਦੇ ਵਿਚਾਲੇ ਲਗਾਤਾਰ ਹਾਲਾਂਕਿ ਸਰਕਾਰ ਦੇ ਪੱਧਰ ਤੇ, ਪ੍ਰਸ਼ਾਸਨ ਦੇ ਪੱਧਰ ਤੇ jagjit singh dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ। ਸੁਪਰੀਮ ਕੋਰਟ ਦੇ ਵੱਲੋਂ dallewal ਦੀ ਸਿਹਤ ਨੂੰ ਲੈ ਕੇ ਜੋ ਕਿ ਚਿੰਤਾ ਜਤਾਈ ਜਾ ਰਹੀ ਹੈ ਤੇ ਇਸ ਮਸਲੇ ਦਾ ਹੱਲ ਕੱਢਣ ਦੀ ਜੋ ਕਿ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਦੇ ਵਿਚਾਲੇ ਗੱਲ ਕਰੀਏ ਤਾਂ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਲਗਾਤਾਰ ਗੱਲਬਾਤ ਨੂੰ ਲੈ ਕੇ ਡੈਡਲੌਕ ਬਣਿਆ ਹੋਇਆ। ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਗੱਲਬਾਤ ਦਾ ਸੱਦਾ ਨਹੀਂ ਦਿੱਤਾ ਗਿਆ। ਹਾਲਾਂਕਿ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੇ ਵੱਲੋਂ ਆਪਣੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਮੇਟੀ ਦੇ ਮੈਂਬਰ ਵੀ ਜੋ ਕਿ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਪਹੁੰਚ ਕੇ ਕਿਸਾਨ ਆਗੂ dallewal ਦੇ ਨਾਲ ਮੁਲਾਕਾਤ ਕਰਦੇ ਨੇ, ਉਹਨਾਂ ਦੇ ਵੱਲੋਂ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ jagjit singh dallewal ਆਪਣਾ ਮਰਨ ਵਰਤ ਖਤਮ ਕਰ ਦੇਣ, ਉਹ ਮੈਡੀਕਲ ਟਰੀਟਮੈਂਟ ਲੈਣ। ਪਰ dallewal ਦਾ ਸਾਫ਼ ਤੌਰ ਤੇ ਇਹ ਕਹਿਣਾ ਕਿ ਜਦੋਂ ਤੱਕ ਕਿਸਾਨੀ ਮੰਗਾਂ ਦਾ ਹੱਲ ਨਹੀਂ ਹੋ ਜਾਂਦਾ, ਉਦੋਂ ਤੱਕ ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਇਸ ਦੇ ਵਿਚਾਲੇ ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪਹੁੰਚੀ ਪੰਜਾਬ BJP ਨੂੰ dallewal ਦੇ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ BJP ਆਗੂ ਜਥੇਦਾਰ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ, ਉਪ ਰਾਸ਼ਟਰਪਤੀ ਕੋਲ ਮੁੱਦਾ ਚੁੱਕਣ, ਕੇਂਦਰੀ ਖੇਤੀਬਾੜੀ ਮੰਤਰੀ, ਗ੍ਰਹਿ ਮੰਤਰੀ ਅੱਗੇ ਮਸਲਾ ਚੁੱਕਿਆ ਜਾਵੇ। ਤਾਂ ਸਿੱਧਾ ਰੁਖ ਕਰਾਂਗੇ ਖਨੌਰੀ ਬਾਰਡਰ ਦਾ, ਜਿੱਥੇ ਕਿ ਲਗਾਤਾਰ ਕਿਸਾਨ ਆਗੂ jagjit singh dallewal 40 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਇਸੇ ਜਗ੍ਹਾ ਤੋਂ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਆਪਣੇ ਆਪ ਦੇ ਵਿੱਚ ਦੋ ਤਿੰਨ ਖਬਰਾਂ ਸਿੱਧੇ ਤੌਰ ਤੇ ਖਨੌਰੀ ਬਾਰਡਰ ਦੇ ਨਾਲ, ਮੋਰਚੇ ਦੇ ਨਾਲ ਲੱਗੀਆਂ ਹੋਈਆਂ ਨੇ। ਇੱਕ ਇੱਕ ਕਰਕੇ ਇਸ ਨੂੰ ਵਿਸਥਾਰ ਦੇ ਨਾਲ ਉਸ ਬਾਰੇ ਗੱਲਬਾਤ ਕਰਾਂਗੇ। ਜਿੱਥੇ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਣੀ ਹੈ, ਉੱਥੇ ਹੀ ਅੱਜ ਏਕਤਾ ਦੀਆਂ ਤਸਵੀਰਾਂ ਵੀ ਸਾਹਮਣੇ ਆ ਸਕਦੀਆਂ, ਜਿਸ ਤਰੀਕੇ ਦੇ ਨਾਲ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਪਹੁੰਚਣਗੇ। ਪਰ ਇਸ ਦੇ ਵਿਚਾਲੇ ਕਿਸਾਨ ਆਗੂ jagjit singh dallewal ਦੇ ਵੱਲੋਂ ਜੋ ਕਿ ਪੰਜਾਬ BJP ਨੂੰ ਸਿੱਧੇ ਤੌਰ ਤੇ ਜਵਾਬ ਦਿੱਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਜਾਣ ਦੀ ਬਜਾਏ, ਜਥੇਦਾਰ ਦੇ ਕੋਲ ਜਾਣ ਦੀ ਬਜਾਏ ਪ੍ਰਧਾਨ ਮੰਤਰੀ ਦੇ ਕੋਲ ਜਾਣ, ਉਹਨਾਂ ਅੱਗੇ ਕਿਸਾਨੀ ਮੰਗਾਂ ਦਾ ਜਿਹੜਾ ਕਿ ਮੁੱਦਾ ਚੁੱਕਿਆ ਜਾਵੇ। ਕੀ ਕੁਝ ਕਿਹਾ ਗਿਆ ਉਹਨਾਂ ਦੇ ਵੱਲੋਂ, ਵਿਸਤਾਰ ਦੇ ਨਾਲ ਵੀ ਜਾਣਨਾ ਚਾਹਾਂਗੇ।
ਤਾਂ ਬਿਲਕੁਲ jagjit dallewal ਦੇ ਵੱਲੋਂ ਸਾਫ਼ ਤੌਰ ਦੇ ਉੱਪਰ ਤਾੜਿਆ ਗਿਆ ਕਿ ਜਿਹੜੇ ਮੁੱਦਾ ਹੈਗਾ, ਜਿਹੜੀਆਂ ਕਿਸਾਨੀ ਮੰਗਾਂ ਹੈਗੀਆਂ ਨੇ, ਉਹਨਾਂ ਦਾ ਨਿਬੇੜਾ ਕਰਨ ਦੇ ਲਈ ਅਕਾਲ ਤਖਤ ਸਾਹਿਬ ਜਾਣ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਕੇਂਦਰ ਕੋਲ ਜਾਣਾ ਚਾਹੀਦਾ, ਉਹਨਾਂ ਨੂੰ ਮੁੱਖ ਮੰਤਰੀ ਸੌਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੋਲ ਜਾਣਾ ਚਾਹੀਦਾ। ਕਿਤੇ ਨਾ ਕਿਤੇ ਸਾਫ਼ ਤੌਰ ਦੇ ਉੱਪਰ ਜਿਹੜਾ ਹੈਗਾ ਇਹ ਉਹਨਾਂ ਨੂੰ ਜਿਹੜਾ ਤਾੜਿਆ ਗਿਆ ਸਾਫ਼ ਤੌਰ ਦੇ ਉੱਪਰ। ਤੇ ਦੂਜੇ ਨੰਬਰ ਦੇ ਉੱਪਰ ਅੱਜ ਖਨੌਰੀ ਬਾਰਡਰ ਦੇ ਉੱਪਰ ਇੱਕ ਵੱਡੀ ਜਿਹੜੀ ਆ ਖਬਰ ਆਊਗੀ, ਇੱਕ ਵੱਡਾ ਦਿਨ ਅੱਜ ਜਿਹੜਾ ਖਨੌਰੀ ਬਾਰਡਰ ਦਾ ਹੈਗਾ, ਕਿਉਂਕਿ ਏਕਤਾ ਦੀ ਜਿਹੜਾ ਹੈਗਾ ਕਦਮ ਜਿਹੜਾ ਐਸਕੇਐਮ ਦੇ ਵੱਲੋਂ ਵਧਾਇਆ ਗਿਆ। ਐਸਕੇਐਮ ਪੋਲੀਟੀਕਲ ਦੇ ਜਿਹੜੇ ਲੀਡਰ ਹੈਗੇ ਨੇ, 6 ਮੈਂਬਰੀ ਕਮੇਟੀ ਆ, 101 ਜਣ ਦਾ ਜਥਾ ਹੈਗਾ ਅੱਜ ਖਨੌਰੀ ਬਾਰਡਰ ਦੇ ਉੱਪਰ ਆਊਗਾ। ਤਾਂ ਅੱਜ ਖਨੌਰੀ ਬਾਰਡਰ ਦੇ ਉੱਪਰ ਇੱਕ ਵੱਡਾ ਦਿਨ ਆਪਾਂ ਕਹਿ ਸਕਦੇ ਹਾਂ, ਕਿਉਂਕਿ 13 ਫਰਵਰੀ ਤੋਂ ਕਿਸਾਨ ਜਿਹੜੇ ਨੇ ਲਗਾਤਾਰ ਡਟੇ ਹੋਏ ਨੇ, ਬੈਠੇ ਨੇ। jagjit dallewal ਲਗਾਤਾਰ 26 ਨਵੰਬਰ ਤੋਂ ਜਿਹੜਾ ਆਪਣਾ ਮਰਨ ਵਰਤ ਦੇ ਵਿੱਚ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ। ਤਾਂ ਹੁਣ ਅਗਰ ਇਕੱਠੇ ਹੁੰਦੇ ਨੇ ਕਿਸਾਨ ਤਾਂ ਕਿਤੇ ਨਾ ਕਿਤੇ ਪ੍ਰੈਸ਼ਰ ਜਿਹੜਾ ਹੈਗਾ ਜ਼ਿਆਦਾ ਵਧੂਗਾ। ਸਾਡੇ ਨਾਲ ਕਿਸਾਨ ਲੀਡਰ ਵੀ ਮੌਜੂਦ ਨੇ, ਸ਼ਮਸ਼ੇਰ ਸਿੰਘ। ਸ਼ਮਸ਼ੇਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਦੇ ਹਾਲਾਤ ਥੋੜੇ ਖਨੌਰੀ ਦੇ ਜ਼ਿਆਦਾ ਮਜ਼ਬੂਤ ਹੋਣ ਵਾਲੇ ਨੇ, ਅੱਜ ਵੱਡਾ ਦਿਨ ਆ, ਲੱਗਦਾ ਕਿ ਅਗਰ ਏਕਤਾ ਦਾ ਕਦਮ ਜਿਹੜਾ ਹੈਗਾ ਐਸਕੇਐਮ ਪੋਲੀਟੀਕਲ ਦੇ ਵੱਲੋਂ ਵਧਾਇਆ ਗਿਆ, ਇਕੱਠੇ ਹੋ ਜਾਂਦੇ ਹੋ ਤਾਂ ਮੰਗਾਂ ਉਹੀ ਨੇ, ਲੜਾਈ ਤੁਹਾਡੀ ਸਾਰੀ ਕੇਂਦਰ ਦੇ ਨਾਲ ਆ, ਤਾਂ ਲੱਗਦਾ ਕਿ ਜਿਹੜੀ ਮਜ਼ਬੂਤੀ ਆ ਹੋ ਸਕਦੀ ਆ ਉਹ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਆਉਣ ਤੇ ਆ ਵੀ ਉਹ ਆਣ ਕੇ ਕੀ ਉਹਨਾਂ ਦੇ ਵਿਚਾਰ ਨੇ। ਬਾਕੀ ਇਹ ਆ ਵੀ ਉਹਨਾਂ ਦਾ welcome ਕਰਦੇ ਆ ਆਪਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਦੇਰ ਆਏ ਦਰੁਸਤ ਆਏ, ਆਪਾਂ ਉਹਨਾਂ ਦਾ ਜੀ ਆਇਆਂ ਨੂੰ ਕਰਦੇ ਆ। ਬਾਕੀ ਆਣ ਕੇ ਜੋ ਵਿਚਾਰ ਰੱਖਣਗੇ, ਉਹ ਤੋਂ ਬਾਅਦ ਕੋਈ ਅਗਲੀ ਜਿਹੜੀ ਕਾਰਵਾਈ ਹੋਊਗੀ, ਕਿਉਂਕਿ ਹੁਣ ਸਾਡੀ ਜਿਹੜੀ ਐਸਕੇਐਮ ਨਾਨ ਪੋਲੀਟੀਕਲ ਦੀ ਉਹ ਵੀ ਮੀਟਿੰਗ ਚੱਲ ਰਹੀ ਆ, ਉਹਦੇ ਵਿੱਚ ਵਿਚਾਰਿਆ ਜਾਣਾ ਵਾ ਵੀ ਉਹਨਾਂ ਨੂੰ ਆਉਣ ਤੇ ਕੀ ਵਿਚਾਰ ਕਰਨੇ ਆ, ਉਹ ਸਾਰੀ ਮੀਟਿੰਗ ਚੱਲ ਰਹੀ ਆ। ਇਸ ਤੋਂ ਬਾਅਦ ਮੈਂ ਮੀਟਿੰਗ ਵਿੱਚ ਹੀ ਜਾ ਰਿਹਾ ਜੀ।
ਦੇਖੋ, ਵਿਚਾਰ ਤਾਂ ਤੁਹਾਡੀ ਗੱਲ ਵਾਜਬ ਆ ਵੀ ਆਉਣਗੇ ਤਾਂ ਗੱਲਾਂ ਬਾਤਾਂ ਹੋਣਗੀਆਂ, ਪਰ ਆਪਾਂ ਦੇਖੀਏ ਜੋ ਕਿਸਾਨੀ ਮੰਗਾਂ ਨੇ, ਜੋ ਲੜਾਈ ਆ ਉਹ ਬਰਾਬਰ ਆ, ਲੜਾਈ ਦੂਜੇ ਪਾਸੇ ਕੇਂਦਰ ਦੇ ਨਾਲ ਆ, ਉਹ ਵੀ ਕਿਸਾਨ ਦਿੱਲੀ ਵੀ ਮੋਰਚਾ ਸੀ ਇਕੱਠਾ ਸੀ, ਤਾਂ ਜਿਹੜੇ ਮਤਭੇਦ ਨੇ ਉਹ ਭੁਲਾ ਕੇ ਲੱਗਦਾ ਕਿ ਇਕੱਠੇ ਹੋਣ ਦਾ ਜ਼ਿਆਦਾ ਫਾਇਦਾ, ਕਿਉਂਕਿ jagjit dallewal ਵੀ ਅਗਰ ਹਾਲਾਤ ਜਿਹੜੇ ਹੈਗੇ ਨੇ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ, ਉਹ ਵੀ ਬਚ ਜਾਣ ਕਿਤੇ ਨਾ ਕਿਤੇ।
ਬਿਲਕੁਲ ਜੀ, ਬਿਲਕੁਲ, ਜੇ ਆ ਰਹੇ ਆ ਤੇ welcome ਹੀ ਹੈ ਜੀ ਉਹਨਾਂ ਦਾ, ਜੀ ਆਇਆਂ ਨੂੰ ਉਹਨਾਂ ਨੂੰ ਆਪਾਂ। ਬਾਕੀ ਸਾਰੇ ਜਿਹੜਾ ਇਹ ਤਾਂ ਮੈਂ ਇਕੱਲਾ ਨਹੀਂ ਫੈਸਲਾ ਲੈ ਸਕਦਾ ਵੀ ਉਹਨਾਂ ਨਾਲ ਆਪਾਂ ਕਿਵੇਂ ਗੱਠਜੋੜ ਕਰਨਾ ਕਿਵੇਂ ਉਹ, ਕਿਉਂਕਿ ਉਹ ਸਾਰਾ ਮੋਰਚੇ ਦਾ ਫੋਰਮ ਦਾ ਵਿਚਾਰ ਹੋਊਗਾ ਤੇ ਫੇਰ ਹੀ ਉੱਤੇ ਕੋਈ ਅਗਲੀ ਕਾਰਵਾਈ ਹੋਊਗੀ। ਉਹਦੇ ਵਿੱਚ ਮੈਂ ਇਕੱਲਾ ਕੋਈ ਕਮੈਂਟ ਨਹੀਂ ਕਰ ਸਕਦਾ ਵੀ ਹਾਂ ਆਪਾਂ ਉਹਨਾਂ ਨਾਲ ਲੈ ਕੇ ਚੱਲਾਂਗੇ, ਉਹ ਸਾਰੀ ਮੋਰਚੇ ਦਾ ਫੈਸਲਾ ਹੋਏਗਾ। ਉਹ ਮੀਟਿੰਗ ਚੱਲ ਰਹੀ ਆ, ਮੀਟਿੰਗ ਤੋਂ ਬਾਅਦ ਜੋ ਵੀ ਬਾਕੀ ਉਹ ਆਉਣ ਤੇ ਡਿਪੈਂਡ ਹੈ ਵੀ ਉਹਨਾਂ ਦੇ ਵਿਚਾਰ ਕੀ ਹੈ। ਉਹਨਾਂ ਦੇ ਵਿਚਾਰ ਜਦੋਂ ਆਉਣਗੇ, ਬਵਾਂਗੇ, ਮਿਲ ਬੈਠਾਂਗੇ ਤੇ ਫਿਰ ਉਹ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਊਗਾ।
ਚਰਨਜੀਤ, ਇਹ ਵੀ ਜ਼ਰੂਰ ਸਵਾਲ ਕਰੋ ਕਿ ਕੀ ਇਸ ਦੌਰਾਨ ਐਸਕੇਐਮ ਦੇ ਆਗੂਆਂ ਦੇ dallewal ਦੇ ਨਾਲ ਮੁਲਾਕਾਤ ਹੋਵੇਗੀ?
ਕੁਝ ਮਿੰਟ ਪਹਿਲਾਂ jagjit dallewal ਲਾਈਵ ਹੋ ਜਿਹੜੀ ਬੀਜੇਪੀ ਦੀ ਕਿਸਾਨ ਵਿੰਗ ਦੀ ਟੀਮ ਹੈਗੀ ਆ।
ਮੁਲਾਕਾਤ ਦਾ ਕੀ ਪ੍ਰੋਗਰਾਮ ਹੈ? ਕਿ ਹੁਣ dallewal ਦੀ ਸਿਹਤ ਬਿਲਕੁਲ ਠੀਕ ਹੈ, ਉਹ ਮੁਲਾਕਾਤ ਕਰ ਰਹੇ ਨੇ?
ਤਾਂ ਬਿਲਕੁਲ ਇੱਕ ਹੋਰ ਸਵਾਲ ਜਿਹੜਾ ਹੈਗਾ ਕਿ ਜਦੋਂ ਐਸਕੇਐਮ ਦੇ ਲੀਡਰ ਆਉਂਦੇ ਨੇ ਤਾਂ jagjit dallewal ਦੇ ਨਾਲ ਮੁਲਾਕਾਤ ਕਰਨਗੇ, ਉਹ ਮਿਲਣਗੇ ਉਹਨਾਂ ਨੂੰ?
ਉਹ ਤੇ ਵੇਖੋ ਜੀ, ਪਹਿਲਾਂ ਤਾਂ jagjit singh dallewal ਜੀ ਸਭ ਤੋਂ ਪਹਿਲਾਂ ਸਿਹਤ ਆ। ਹੁਣ ਉਹਨਾਂ ਨੇ ਇੱਕ ਤੁਹਾਨੂੰ ਸਾਰੇ ਮੀਡੀਆ 'ਚ ਗੱਲ ਚੱਲ ਗਈ ਆ ਵੀ ਜਿਹੜਾ ਵੀ ਉਹ ਕਿਸੇ ਨੂੰ ਨਹੀਂ ਮਿਲਣਗੇ ਬਕਾਇਦਾ। ਬਾਕੀ ਇਹ ਆ ਵੀ ਜੇ ਉਹਨਾਂ ਦੀ ਸਿਹਤ ਅਲੋਏ ਕਰੂਗੀ, ਉਹ ਤਾਂ jagjit singh dallewal ਜੀ ਤੇ ਆ ਵੀ ਉਹਨਾਂ ਦਾ ਕੀ ਵਿਚਾਰ ਨੇ ਮਿਲਦਾ। ਬਾਕੀ ਇਹ ਆ ਪਹਿਲਾਂ ਸਭ ਤੋਂ ਜੇ ਸਿਹਤ ਸਹੀ ਹੋਊਗੀ ਤੇ ਮੇਰੇ ਖਿਆਲ ਨਾਲ ਵੀ ਜ਼ਰੂਰ ਉਹ ਮਿਲਣਗੇ।
ਪਰ ਕਿਤੇ ਨਾ ਕਿਤੇ ਇਲਜ਼ਾਮ ਜ਼ਰੂਰ ਉਹਨਾਂ ਨੇ ਪਹਿਲਾਂ ਲਗਾਏ ਸੀ ਕਿ ਸਾਨੂੰ jagjit dallewal ਨਾਲ ਨਹੀਂ ਮਿਲਣ ਦਿੱਤਾ ਜਾਂਦਾ, ਪਰ ਹੁਣ ਅਗਰ ਆ ਰਹੇ ਨੇ ਤਾਂ ਇਕੱਠੇ ਬਹਿ ਕੇ ਕੋਈ ਨਾ ਕੋਈ ਗੱਲਬਾਤ ਹੋ ਸਕਦੀ ਹੈ, ਕੋਈ ਸਲਾਹ ਮਸ਼ਵਰਾ ਹੋ ਸਕਦਾ।
ਵੇਖੋ ਜੀ, ਇਹ ਇਲਜ਼ਾਮ ਬਿਲਕੁਲ ਜਿਹੜੇ ਸਰਾਸਰ ਝੂਠ ਨੇ। ਪਹਿਲਾਂ ਰਕੇਸ਼ ਟਿਕੈਤ ਜੀ ਆਏ ਆ, ਚਾਹੇ ਜੰਗਵੀਰ ਚੌਹਾਨ ਜੀ ਵੀ ਆਏ ਆ, ਹੋਰ ਉਹਨਾਂ ਦੇ ਨੇਤਾ ਆਏ ਸੀਗੇ, ਸਾਰੇ ਜਿਹੜੇ ਮਿਲ ਕੇ ਗਏ ਆ। ਕੋਈ ਇਦਾਂ ਦਾ ਇੱਕ ਵੀ ਨਹੀਂ ਹੈਗਾ ਵੀ ਮੈਨੂੰ ਦੱਸ ਦਿਓ ਵੀ ਜਿਹੜਾ ਨਹੀਂ ਮਿਲ ਕੇ ਗਿਆ। ਜਿੰਨੇ ਰਕੇਸ਼ ਟਿਕੈਤ ਜੀ ਆਏ, ਉਹਨਾਂ ਨਾਲ ਆਏ ਸੀਗੇ ਦੂਸਰੇ ਡਾਕਟਰ ਦਰਸ਼ਨਪਾਲ ਜੀ ਆਏ ਸੀਗੇ, ਹੋਰ ਉਹਨਾਂ ਦੀ ਟੀਮ ਆਈ ਸੀਗੀ, ਯੂਪੀ ਤੋਂ ਆਏ ਸੀਗੇ ਕੁਛ, ਉਹ ਸਾਰੇ ਮਿਲ ਕੇ ਗਏ ਆ।
ਹੁਣ ਵੀ dallewal ਸਾਹਿਬ ਕੁਝ ਸਮਾਂ ਪਹਿਲਾਂ ਬੋਲੇ ਨੇ, ਉਹਨਾਂ ਨੇ ਜਿਹੜੀ ਬੀਜੇਪੀ ਦੀ ਕਿਸਾਨ ਵਿੰਗ ਟੀਮ ਹੈਗੀ ਆ ਉਹਨਾਂ ਨੂੰ ਤਾੜਨਾ ਕੀਤੀ ਹੈ, ਕਿਤੇ ਅਕਾਲ ਤਖਤ ਜਾ ਰਹੇ ਹੋ ਤੁਸੀਂ, ਕੇਂਦਰ ਕੋਲ ਨਹੀਂ ਜਾ ਰਹੇ, ਮੋਦੀ ਕੋਲ ਨਹੀਂ ਜਾ ਰਹੇ।
ਬਿਲਕੁਲ ਜੀ, ਇਹ ਤਾਂ ਬਿਲਕੁਲ ਉਹਨਾਂ ਨੇ ਸਹੀ ਗੱਲ ਕਹੀ ਹੈ, ਸਹੀ ਤਾੜਿਆ ਵਾ। ਉਹਨਾਂ ਨੂੰ ਅਕਾਲ ਤਖਤ ਜਾਣ ਨਾਲੋਂ ਜਾ ਕੇ ਆਪਣੇ ਸੀਨੀਅਰ ਅਧਿਕਾਰੀ, ਜਿਹੜੇ ਸੀਨੀਅਰ ਨੇਤਾ ਨੇ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ ਸਰਕਾਰ ਨਾਲ। ਇੱਧਰ ਜਾਣ ਦੀ ਬਜਾਏ ਉਹਨਾਂ ਨੂੰ ਸਰਕਾਰ ਵੱਲ ਜਾਣਾ ਚਾਹੀਦਾ।
ਤਾਂ ਬਿਲਕੁਲ ਪਰਮਿੰਦਰ, ਕਿਤੇ ਨਾ ਕਿਤੇ ਕਿਸਾਨ ਉਡੀਕ ਦੇ ਵਿੱਚ ਨੇ, ਕਿਉਂਕਿ ਅਗਰ ਜਿਹੜੀ ਲੜਾਈ ਹੈਗੀ ਆ ਇਕੱਠੇ ਹੋ ਕੇ ਲੜੀ ਜਾਵੇ ਤਾਂ ਕਿਤੇ ਨਾ ਕਿਤੇ ਜਿੱਤ ਦਾ ਜਿਹੜਾ ਰਸਤਾ ਹੀ ਉਹ ਆਸਾਨ ਹੋ ਜਾਣਗੇ।
ਜੀ ਚਰਨਜੀਤ, ਇਹ ਵੀ ਜਾਣਕਾਰੀ ਦਿਓ ਕਿ ਐਸਕੇਐਮ ਦੇ ਕਿਹੜੇ-ਕਿਹੜੇ ਆਗੂ ਜੋ ਕਿ ਖਨੌਰੀ ਬਾਰਡਰ ਤੇ ਪਹੁੰਚਣਗੇ, ਕਿੰਨੇ ਵਜੇ ਇਹ ਪਹੁੰਚਣ ਦਾ ਪੂਰਾ ਪ੍ਰੋਗਰਾਮ ਹੈ?
ਤਾਂ ਕੱਲ ਮੋਗਾ ਦੀ ਜਿਹੜੀ ਤਾਂ ਫਿਲਹਾਲ ਜੋ ਹੁਣ ਤੱਕ ਜਾਣਕਾਰੀ ਹੈ, ਜੋਗਿੰਦਰ ਉਗਰਾਹਾਂ ਬਾਰੇ ਜ਼ਰੂਰ ਜਿਹੜਾ ਹੈਗਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ। ਉਹਨਾਂ ਦੇ ਨਾਲ ਹੋਰ ਜਿਹੜੇ 5 ਮੈਂਬਰ ਹੈਗੇ ਨੇ ਉਹ ਆਉਣਗੇ ਤੇ 101 ਕਿਸਾਨਾਂ ਦਾ ਜਿਹੜਾ ਜਥਾ ਹੈਗਾ ਉਹ ਉਹਨਾਂ ਦੇ ਨਾਲ ਆਵੇਗਾ। ਇੱਥੋਂ ਕੁਝ ਕਿਲੋਮੀਟਰ ਪਿੱਛੇ ਇੱਕ ਟੋਲ ਪਲਾਜ਼ਾ ਹੈਗਾ, ਉੱਥੇ ਸਾਰੇ ਪਹਿਲਾਂ ਇਕੱਠੇ ਹੋਣਗੇ। ਉਸ ਤੋਂ ਬਾਅਦ 11 ਤੋਂ ਲੈ ਕੇ 12 ਦੇ ਵਿੱਚ ਜਿਹੜਾ ਹੈਗਾ ਸਮਾਂ ਨਿਕਲ ਕੇ ਉਹਦੀ ਜਿਹੜੀ ਜਾਣਕਾਰੀ ਮਿਲ ਰਹੀ ਆ ਉਹ ਸਮੇਂ ਦੇ ਮੁਤਾਬਕ ਇੱਥੇ ਪਹੁੰਚਣਗੇ। ਤਾਂ ਬਿਲਕੁਲ ਪਰਮਿੰਦਰ, ਕਿਉਂਕਿ ਜਦੋਂ 13 ਫਰਵਰੀ ਤੋਂ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਬੈਠੇ ਨੇ, ਲੜਾਈ ਲੜ ਰਹੇ ਨੇ, ਉਦੋਂ ਤੋਂ ਹੀ ਅਗਰ ਇਕੱਠੇ ਹੁੰਦੇ ਤਾਂ ਜ਼ਿਆਦਾ ਜਿਹੜੀ ਲੜਾਈ ਆਸਾਨ ਹੁੰਦੀ। ਪਰ ਜਿਸ ਤਰੀਕੇ ਨਾਲ ਕਿਸਾਨ ਆਗੂ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਦੇਰ ਆਏ ਦਰੁਸਤ ਆਏ, ਤਾਂ ਅਗਰ ਕਿਸਾਨ ਇਕੱਠੇ ਹੋ ਜਾਂਦੇ ਨੇ, ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਲੜਾਈ ਲੜਦੇ ਨੇ, ਤਾਂ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਰਾਹ ਹੈਗਾ ਉਹ ਸੌਖਾ ਹੋ ਜਾਊਗਾ। ਜੀ ਪਰਮਿੰਦਰ।
ਬਿਲਕੁਲ ਚਰਨਜੀਤ, ਬਣੇ ਰਹਿਣਾ। ਇਸ ਦੇ ਵਿਚਾਲੇ ਵੱਡੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਅੱਜ ਦੀ ਇਸ ਜੋ ਆਗੂ ਪਹੁੰਚ ਰਹੇ ਨੇ ਖਨੌਰੀ ਬਾਰਡਰ ਤੇ, ਉਸ ਦੇ ਨਾਲ ਵੀ ਸਾਰੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਖਨੌਰੀ ਬਾਰਡਰ ਦੇ ਲਈ ਐਸਕੇਐਮ ਦੇ ਆਗੂ ਜੋ ਕਿ ਰਵਾਨਾ ਹੋ ਚੁੱਕੇ ਨੇ। ਖਨੌਰੀ ਬਾਰਡਰ ਪਹੁੰਚ ਕੇ dallewal ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਮਰਨ ਵਰਤ ਤੇ ਬੈਠੇ dallewal ਦਾ ਹਾਲ ਜਾਣਨਗੇ। ਮੁਲਾਕਾਤ ਕਰਕੇ ਇਕਜੁੱਟ ਹੋਣ ਦਾ ਜੋ ਕਿ ਸੁਨੇਹਾ ਦਿੱਤਾ ਜਾਵੇਗਾ। 101 ਕਿਸਾਨਾਂ ਦਾ ਜੱਥਾ ਵੀ ਨਾਲ ਮੌਜੂਦ ਰਹੇਗਾ। ਉੱਥੇ ਹੀ ਐਸਕੇਐਮ ਦੇ ਆਗੂਆਂ ਦੀ ਗੱਲ ਕਰੀਏ, ਉਸ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ ਖਨੌਰੀ ਬਾਰਡਰ ਤੇ ਜਾਣਗੇ। ਇਸ ਤੋਂ ਇਲਾਵਾ ਜੋਗਿੰਦਰ ਉਗਰਾਹਾਂ ਤੇ ਕ੍ਰਿਸ਼ਨਾ ਪ੍ਰਸਾਦ ਵੀ ਮੁਲਾਕਾਤ ਕਰਨਗੇ, ਖਨੌਰੀ ਬਾਰਡਰ ਤੇ ਪਹੁੰਚ ਗਏ। ਖੈਰ, ਵੇਖਣਾ ਹੋਵੇਗਾ ਕਿ ਕੀ ਸਿੱਧੇ ਤੌਰ ਤੇ jagjit singh dallewal ਦੇ ਨਾਲ ਮੁਲਾਕਾਤ ਹੋ ਪਾਉਂਦੀ ਹੈ ਜਾਂ ਨਹੀਂ, ਜਾਂ ਉਹਨਾਂ ਦੀ ਸਿਹਤ ਫਿਲਹਾਲ ਕਿਸ ਤਰੀਕੇ ਦੀ, ਇਸ ਤੇ ਵੀ ਜ਼ਰੂਰ ਨਜ਼ਰ ਰਹੇਗੀ। ਚਰਨਜੀਤ, ਹਾਲਾਂਕਿ ਗੱਲ ਕਰੀਏ ਖਨੌਰੀ ਮੋਰਚੇ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ ਕਿ ਜੇਕਰ ਐਸਕੇਐਮ ਦੇ ਆਗੂ ਆਉਂਦੇ ਨੇ ਤਾਂ ਸਵਾਗਤ ਹੈ, ਪਰ ਨਾਲ ਹੀ ਰਾਕੇਸ਼ ਟਿਕੈਤ ਦੇ ਬਿਆਨਾਂ ਤੋਂ ਜ਼ਰੂਰ ਖਨੌਰੀ ਮੋਰਚੇ ਦੇ ਆਗੂ ਜੋ ਕਿ ਆਹਤ ਨਜ਼ਰ ਆ ਰਹੇ ਨੇ। ਉਹਨਾਂ ਦੇ ਸਾਫ਼ ਤੌਰ ਤੇ ਕਹਿਣਾ ਹੈ ਕਿ ਰਾਕੇਸ਼ ਟਿਕੈਤ ਦੇ ਬਿਆਨ ਲਗਾਤਾਰ ਬਦਲ ਰਹੇ ਨੇ।
ਤਾਂ ਬਿਲਕੁਲ ਪਰਮਿੰਦਰ, ਕੱਲ ਦੀ ਗੱਲ ਕਰੀਏ, ਕੱਲ ਵੀ ਅਸੀਂ ਅਭਿਮਨਿਊ ਕੋਹਾੜ ਦੇ ਨਾਲ ਗੱਲਬਾਤ ਕੀਤੀ ਆ। ਉਸ ਤੋਂ ਪਹਿਲਾਂ ਸੁਰਜੀਤ ਸਿੰਘ ਫੂਲ ਨੇ ਵੀ ਜਿਹੜੀ ਆ ਕਿਤੇ ਨਾ ਕਿਤੇ ਜ਼ਰੂਰ ਨਾਰਾਜ਼ਗੀ ਜ਼ਾਹਿਰ ਕੀਤੀ ਹੈ, ਕਿਉਂਕਿ ਸਾਫ਼ ਤੌਰ ਦੇ ਉੱਪਰ ਇਹਨਾਂ ਦੇ ਵੱਲੋਂ ਕਹਿਣਾ ਕਿ ਅਗਰ ਆਪਾਂ ਇਕੱਠੇ ਹੋਣਾ, ਅਗਰ ਆਪਾਂ ਇਕੱਠੇ ਹੋ ਕੇ ਲੜਾਈ ਲੜਨੀ ਆ, ਤਾਂ ਜਿਹੜੇ ਇਦਾਂ ਦੀ ਬਿਆਨਬਾਜ਼ੀ ਹੈਗੀ ਆ ਉਹ ਤੋਂ ਪਰਹੇਜ਼ ਕਰਨਾ ਚਾਹੀਦਾ। ਸਾਫ਼ ਤੌਰ ਤੇ ਇੱਕ ਮੰਗ ਵੀ ਕੀਤੀ ਆ ਤੇ ਦੂਜੇ ਪਾਸੇ ਐਸਕੇਐਮ ਦੇ ਲੀਡਰਾਂ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਅਗਰ ਆਪਾਂ ਇੱਥੇ ਆ ਕੇ ਗੱਲਬਾਤ ਕਰਦੇ ਆ, ਅੱਜ ਮੁਲਾਕਾਤ ਹੁੰਦੀ ਆ, ਤਾਂ ਕਿਸੇ ਵੀ ਕਿਸਮ ਦੀ ਜਿਹੜੀ ਗਲਤ ਬਿਆਨਬਾਜ਼ੀ ਆ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਉਣ ਦੇ ਜਿਹੜੇ ਗੱਲਬਾਤ ਹੈਗੀ ਆ, ਉਹ ਤੋਂ ਪਰਹੇਜ਼ ਕੀਤਾ ਜਾਵੇ, ਤਾਂ ਜੋ ਇਕੱਠੇ ਮਤਭੇਦ ਸਾਰੇ ਭੁਲਾ ਕੇ ਆਪਾਂ ਇੱਕ ਮੰਚ ਦੇ ਉੱਪਰ ਹੋ ਕੇ ਲੜਾਈ ਲੜ ਸਕੀਏ।
ਜੀ।
ਤਾਂ ਆਸ ਜ਼ਰੂਰ ਆ ਕਿਸਾਨਾਂ ਨੂੰ, ਜਿਹੜੇ ਆਮ ਇੱਥੇ ਲੋਕ ਬੈਠੇ ਨੇ ਉਹਨਾਂ ਨੂੰ ਵੀ ਆਸ ਜ਼ਰੂਰ ਆ ਕਿ ਲੰਬੇ ਸਮੇਂ ਤੋਂ ਅਸੀਂ ਬੈਠੇ ਆ, ਮੰਗਾਂ ਉਹੀ ਨੇ, ਲੜਾਈ ਇੱਕ ਕੇਂਦਰ ਦੇ ਨਾਲ ਹੈਗੀ ਆ, ਤਾਂ ਅਗਰ ਇਕੱਠੇ ਹੋ ਕੇ ਆਪਾਂ ਲੜਾਈ ਲੜੀਏ ਤਾਂ ਕਿਤੇ ਨਾ ਕਿਤੇ ਮਜ਼ਬੂਤੀ ਜਿਹੜੀ ਹੈਗੀ ਆ ਉਹ ਮਿਲ ਸਕਦੀ ਆ।
ਹੂੰ ਜੀ ਜੀ ਹੂੰ ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਅੱਜ ਦੀ ਇਸ ਐਸਕੇਐਮ ਦੇ ਆਗੂਆਂ ਦੀ ਜੋ ਫੇਰੀ ਹੋਣ ਜਾ ਰਹੀ ਹੈ, ਜੋ ਅੱਜ ਮੁਲਾਕਾਤ ਕਰਨ ਦੇ ਲਈ ਖਨੌਰੀ ਬਾਰਡਰ ਤੇ ਜਾ ਰਹੇ ਨੇ ਜਾਂ ਜੋ ਏਕਤਾ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, ਵੇਖਣਾ ਹੋਵੇਗਾ ਕਿ ਕਿੰਨਾ ਕੁ ਏਕਤਾ ਦਾ ਸੁਨੇਹੇ ਦਾ ਜੋ ਕਿ ਅਸਰ ਹੁੰਦਾ ਹੈ, ਕਿੰਨੀਆਂ ਕੁ ਏਕਤਾ ਵਾਲੀਆਂ ਤਸਵੀਰਾਂ ਅੱਜ ਸਾਹਮਣੇ ਆਉਂਦੀਆਂ ਨੇ। ਇਸ ਦੇ ਵਿਚਾਲੇ ਵੱਡੀ ਅਪਡੇਟ ਹੈ ਕਿ ਖਨੌਰੀ ਬਾਰਡਰ ਦੇ ਲਈ ਐਸਕੇਐਮ ਦੇ ਆਗੂ ਜੋ ਕਿ ਰਵਾਨਾ ਹੋ ਚੁੱਕੇ ਨੇ। ਖਨੌਰੀ ਬਾਰਡਰ ਪਹੁੰਚ ਕੇ ਜੋ ਕਿ dallewal ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਇਸ ਦੇ ਵਿੱਚ ਐਸਕੇਐਮ ਦੇ ਆਗੂਆਂ ਦੀ ਗੱਲ ਕਰੀਏ ਤਾਂ ਬਲਬੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ, ਜੋਗਿੰਦਰ ਉਗਰਾਹਾਂ, ਕ੍ਰਿਸ਼ਨਾ ਪ੍ਰਸਾਦ, ਜੰਗਵੀਰ ਚੌਹਾਨ, ਰਮਿੰਦਰ ਪਟਿਆਲਾ ਤੇ ਮੁਕੇਸ਼ ਚੰਦਰ ਸ਼ਰਮਾ ਜਿਹੜੇ ਕਿ ਇਹ ਆਗੂ ਖਨੌਰੀ ਬਾਰਡਰ ਤੇ ਪਹੁੰਚਣਗੇ।